ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਪਲੇਟਾਂ ਨੇ ਉਹ ਆਪਾਂ ਕਿਵੇਂ ਪਾਉਣੀਆਂ ਨੇ। ਆਹ ਦੇਖੋ, ਪਲੇਟਾਂ ਦੇ ਨਿਸ਼ਾਨ ਨੇ ਜਿਹੜੇ ਆਪਾਂ ਨੇ ਲਾਏ ਹੋਏ ਨੇ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਨੇ ਜਿਹੜੀਆਂ ਉਹ ਸਿੱਜਦੀਆਂ ਨਹੀਂ ਹੈਗੀਆਂ ਜਿਹੜੀਆਂ, ਉਹਦੇ ਲਈ ਆਪਾਂ ਕੱਪੜਾ ਲਾ ਕੇ ਆ ਜਿਹੜੀਆਂ ਪਲੇਟਾਂ ਪਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਫੋਲਡ ਕਰ ਲੈਣੀਆਂ ਨੇ, ਕੱਪੜਾ ਰੱਖ ਲੈਣਾ ਵਾ। ਐਂ ਰੱਖ ਕੇ ਕੱਪੜੇ ਨੂੰ ਐ ਫੋਲਡਿੰਗ ਕਰ ਲੈਣੀ ਆ ਨਾਲ ਦੀ ਨਾਲ। ਤੇ ਧਿਆਨ ਨਾਲ, ਤੁਸੀਂ ਬਿਲਕੁਲ ਧਿਆਨ ਨਾਲ ਪਾਉਣੀਆਂ ਨੇ। ਜਿਹੜਾ ਵਿਚਾਲਿਓ ਆ ਉਹ ਆਪਣਾ ਅੱਧਾ ਕੁ ਸੈਂਟੀਮੀਟਰ, ਮਤਲਬ ਕਿ ਅੱਧਾ ਕੁ ਜਿਹੜਾ ਵਿੱਚ ਨੂੰ ਹੋਣਾ ਚਾਹੀਦਾ ਵਾ, ਤੇ ਲਾਸਟ ਤੋਂ ਬਰੀਕ। ਇਸ ਤਰ੍ਹਾਂ ਇਹ ਕੱਪੜਾ ਲਾਉਣ ਨਾਲ ਨਾ ਜਿਹੜੀਆਂ ਪਲੋਈਆਂ ਨੇ ਸਿੱਜਦੀਆਂ ਨਹੀਂ ਹੈਗੀਆਂ। ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਆਪਣੀ ਪਲੇਟ ਆ ਪੈ ਕੇ ਆ ਜਿਹੜੀ ਤਿਆਰ ਹੋ ਗਈ ਆ। ਇਸੇ ਤਰ੍ਹਾਂ ਆਪਾਂ ਦੂਸਰੀ ਪਲੇਟ ਆ ਜਿਹੜੀ ਉਹ ਪਾਵਾਂਗੇ। ਤੇ ਆਹ ਪਲੇਟਾਂ ਦੇ ਹੇਠਾਂ ਵਾ ਜਿਹੜਾ ਕੱਪੜਾ ਨਹੀਂ ਲੱਗਦਾ ਹੈਗਾ, ਇਹ ਜਸਟ ਸਿੰਪਲ ਪਲੇਟਾਂ ਐਵੇਂ ਪੈਂਦੀਆਂ ਨੇ। ਲਾਸਟ ਤੇ ਜਿਹੜਾ ਆਪਾਂ ਨੇ ਬਿਲਕੁਲ ਬਰੀਕ ਕਰ ਦੇਣਾ ਵਾ, ਜਿਹਦੇ ਨਾਲ ਆਪਣੇ ਵਲ ਨਹੀਂ ਪੈਂਦਾ ਪਲੇਟ ਤੇ, ਡੁੱਲ ਵੀ ਨਹੀਂ ਬਣਦਾ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜੀ ਇਹ ਪਲੇਟ ਆ ਪਿੱਛੇੋਂ ਮੋਟੀ ਤੇ ਲਾਸਟ ਤੇ ਆ ਕੇ ਬਰੀਕ ਆ ਜਿਹੜੀ ਕਰ ਦੇਣੀ ਆ। ਇਹ ਸਾਈਡ ਪਲੇਟਾਂ ਨੇ ਜਿਹੜੀਆਂ ਉਹ ਐਵੇਂ ਪੈਣੀਆਂ ਨੇ ਬਿਨਾਂ ਕੱਪੜੇ ਤੋਂ। ਜਿਹੜੀਆਂ ਫਰੰਟ ਵਾਲੀਆਂ ਵਿਚਾਲੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਕੱਪੜਾ ਬੈਕ ਤੇ ਵੀ ਲਾਉਣਾ, ਬੈਕ ਵਾਲੇ ਕਮੀਜ਼ ਤੇ ਵੀ ਲਾਉਣਾ ਵਾ ਪੱਲੇ ਤੇ, ਤੇ ਮੂਹਰ ਵਾਲੇ ਤੇ ਵੀ, ਜਿਹਦੇ ਨਾਲ ਆਪਣੀਆਂ ਪਲੇਟਾਂ ਨੇ ਜਿਹੜੀਆਂ ਸਿੱਜਦੀਆਂ ਨਹੀਂ ਹੈਗੀਆਂ। ਆਹ ਦੇਖੋ, ਜਿਹੜੀਆਂ ਆਪਣੀਆਂ ਪਲੇਟਾਂ ਨੇ, ਆਪਾਂ ਨੇ ਆਹ ਕੱਪੜਾ ਵਾ ਜਿਹੜਾ ਲਾ ਲਿਆ ਵਾ, ਜਿਹਨਾਂ ਆਪਣੀਆਂ ਪਲੇਟਾਂ ਸਿੱਜਦੀਆਂ ਨਹੀਂ। ਪਿੱਛੇ ਵੀ ਆਪਾਂ ਇਸ ਤਰ੍ਹਾਂ ਹੀ ਲਾਵਾਂਗੇ। ਜਿਹੜੀਆਂ ਸਾਈਡ ਪਲੇਟਾਂ ਹੁੰਦੀਆਂ ਨੇ ਉਹਦੇ ਉੱਤੇ ਆ ਜਿਹੜੀ ਆ ਉਹ ਕੱਪੜਾ ਨਹੀਂ ਲੱਗਦਾ ਹੁੰਦਾ। ਦੇਖੋ, ਆਪਣੀਆਂ ਪਲੇਟਾਂ ਨੇ ਜਿਹੜੀਆਂ ਬਹੁਤ ਸੋਹਣੀਆਂ ਪੈ ਕੇ ਤਿਆਰ ਨੇ, ਬਹੁਤ ਹੀ ਆਸਾਨ ਤਰੀਕੇ ਨਾਲ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।